ਸਾਡੇ ਸਾਰਿਆਂ ਦੇ ਕੋਲ ਮੋਬਾਈਲ ਹੈ ਤੇ ਮੋਬਾਈਲ ਦੀ ਜਦੋਂ ਬੈਟਰੀ ਖਤਮ ਹੋਣ ਵਾਲੀ ਹੋਵੇ ਤਾਂ ਉਸ ਵੇਲੇ ਕੀ ਹੁੰਦਾ ਹੈ? ਦਿਮਾਗ ਦੇ ਵਿੱਚ, ਸਰੀਰ ਦੇ ਵਿੱਚ ਇੱਕ ਬਿਲਕੁਲ ਵੱਖਰੇ ਤਰੀਕੇ ਦਾ ਅਹਿਸਾਸ ਪੈਦਾ ਹੋਇਆ ਹੁੰਦਾ ਹੈ ਕਿ ਮੇਰੀ ਬੈਟਰੀ ਖਤਮ ਹੋਣ ਵਾਲੀ ਹੈ। ਮੇਰੀ ਦਾ ਭਾਵ ਕਿ ਮੇਰੇ ਮੋਬਾਈਲ ਦੀ ਬੈਟਰੀ ਖਤਮ ਹੋਣ ਵਾਲੀ ਹੈ। ਪਰ ਅਸੀਂ ਇਹ ਨਹੀਂ ਕਹਿੰਦੇ ਕਿ ਮੇਰੇ ਮੋਬਾਈਲ ਦੀ ਬੈਟਰੀ ਖਤਮ ਹੋਣ ਵਾਲੀ ਹੈ। ਅਸੀਂ ਇਹੀ ਕਹਿੰਦੇ ਹਾਂ ਕਿ ਮੇਰੀ ਬੈਟਰੀ ਖਤਮ ਹੋਣ ਵਾਲੀ ਹੈ, ਕਿ ਬੈਟਰੀ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਮੈਨੂੰ ਚਾਰਜਰ ਮਿਲ ਜਾਏ ਤੇ ਮੈਂ ਆਪਣੇ ਮੋਬਾਈਲ ਨੂੰ ਚਾਰਜਿੰਗ ਦੇ ਉੱਤੇ ਲਗਾ ਦੇਵਾਂ। ਹੁਣ ਦੇਖੋ ਕਿ ਮੋਬਾਈਲ ਇੱਕ ਛੋਟੀ ਜਿਹੀ ਡਿਵਾਈਸ ਹੈ ਜਿਹੜੀ ਕਿ ਸਾਡੇ ਜੀਵਨ ਨੂੰ ਕੁਝ ਸੁਖਾਲਾ ਕਰਦੀ ਹੈ, ਪਰ ਇਹ ਨਹੀਂ ਕਿ ਮੋਬਾਈਲ ਦੇ ਬਗੈਰ ਜ਼ਿੰਦਗੀ ਨਹੀਂ ਜੀ ਜਾ ਸਕਦੀ। ਜੇਕਰ ਮੋਬਾਈਲ ਨਹੀਂ ਹੋਵੇਗਾ ਤਾਂ ਵੀ ਅਸੀਂ ਜੀਂਦੇ ਰਹਿ ਸਕਦੇ ਹਾਂ, ਪਰ ਅਸੀਂ ਮੋਬਾਈਲ ਨੂੰ ਆਪਣੇ ਜੀਵਨ ਦਾ ਇੰਨਾ ਅਹਿਮ ਹਿੱਸਾ ਬਣਾ ਲਿਆ ਕਿ ਹੁਣ ਜੇਕਰ ਮੋਬਾਈਲ ਦੀ ਬੈਟਰੀ ਖਤਮ ਹੋਣ ਵਾਲੀ ਹੋਵੇ ਤਾਂ ਸਾਨੂੰ ਇਹੀ ਲੱਗਦਾ ਹੈ ਕਿ ਸਾਡੀ ਬੈਟਰੀ ਖਤਮ ਹੋਣ ਵਾਲੀ ਹੈ, ਕਿ ਕਿਤੇ ਮੇਰਾ ਮੋਬਾਈਲ ਡੈੱਡ ਨਾ ਹੋ ਜਾਏ। ਸਾਨੂੰ ਇੱਕ ਡਰ ਦਾ ਅਹਿਸਾਸ ਪੈਦਾ ਹੋ ਜਾਂਦਾ ਹੈ ਕਿ ਜੇਕਰ ਬੈਟਰੀ ਖਤਮ ਹੋ ਗਈ ਤਾਂ ਉਸ ਤੋਂ ਬਾਅਦ ਕੀ ਹੋਏਗਾ, ਮੈਂ ਸ਼ਾਇਦ ਕਿਤੇ ਫਸ ਨਾ ਜਾਵਾਂ, ਮੇਰੇ ਤੇ ਕੋਈ ਮੁਸੀਬਤ ਨਾ ਆ ਜਾਏ ਤੇ ਮੈਨੂੰ ਮੋਬਾਈਲ ਦੀ ਲੋੜ ਪਏ ਤੇ ਮੈਂ ਮੋਬਾਈਲ ਵਰਤ ਨਾ ਸਕਾਂ। ਇਹ ਮਨ ਦੇ ਵਿੱਚ ਡਰ ਦਾ ਅਹਿਸਾਸ ਹਮੇਸ਼ਾ ਰਹਿੰਦਾ ਹੈ। ਕਿਸ ਦੇ ਲਈ? ਕਿ ਸਾਡੇ ਮੋਬਾਈਲ ਦੀ ਬੈਟਰੀ ਜਿਹੜੀ ਹੈ ਹਮੇਸ਼ਾ ਚਾਰਜ ਰਵੇ, ਕਦੇ ਖਤਮ ਨਾ ਹੋਵੇ। ਇਹ ਇੱਕ ਛੋਟੀ ਜਿਹੀ ਗੱਲ ਹੈ। ਸਾਡੇ ਜੀਵਨ ਦੀ ਬੈਟਰੀ ਵੀ ਲਗਾਤਾਰ ਹਰ ਰੋਜ਼, ਹਰ ਪਲ, ਹਰ ਸੈਕਿੰਡ ਖਤਮ ਹੁੰਦੀ ਜਾ ਰਹੀ ਹੈ। ਜਦੋਂ ਅਸੀਂ ਜਨਮ ਲਿਆ, ਸਾਨੂੰ 100% ਬੈਟਰੀ ਮਿਲੀ, ਪਰ ਹੁਣ ਲਗਾਤਾਰ ਹਰ ਦਿਨ, ਹਰ ਸੈਕਿੰਡ, ਹਰ ਮਿੰਟ, ਹਰ ਪਲ, ਹਰ ਘੜੀ ਦੇ ਬਾਅਦ ਸਾਡੀ ਬੈਟਰੀ ਜਿਹੜੀ ਉਹ ਘਟਦੀ ਜਾ ਰਹੀ ਹੈ। ਬੈਟਰੀ ਤਾਂ ਜ਼ਰੂਰ ਘਟਦੀ ਜਾ ਰਹੀ ਹੈ, ਪਰ ਅਸੀਂ ਆਪਣਾ ਚਾਰਜਰ ਨਹੀਂ ਲੱਭ ਰਹੇ। ਸਾਨੂੰ ਇਸ ਚੀਜ਼ ਦਾ ਅਹਿਸਾਸ ਨਹੀਂ ਹੋ ਰਿਹਾ ਕਿ ਮੇਰੀ ਜ਼ਿੰਦਗੀ ਦੀ ਬੈਟਰੀ ਖਤਮ ਹੁੰਦੀ ਜਾ ਰਹੀ ਹੈ, ਤਾਂ ਬੈਟਰੀ ਖਤਮ ਹੋਣ ਤੋਂ ਪਹਿਲਾਂ ਮੈਂ ਕੁਝ ਚਾਰਜਰ ਲੱਭ ਲਵਾਂ। ਹੁਣ ਇਹੋ ਜਿਹੀ ਤਾਂ ਕੋਈ ਸਹੂਲਤ ਮੌਜੂਦ ਨਹੀਂ ਕਿ ਬੰਦੇ ਨੂੰ ਚਾਰਜਰ ਲਗਾਇਆ ਜਾਵੇ ਤੇ ਉਹਦੀ ਬੈਟਰੀ ਚਾਰਜ ਹੋ ਜਾਏ ਤੇ ਉਹਦੇ ਉਮਰ ਦੇ ਸਾਲ ਵੱਧ ਜਾਣ। ਅਜਿਹਾ ਤਾਂ ਕੁਝ ਨਹੀਂ ਹੁੰਦਾ। ਪਰ ਇੱਕ ਉਦਾਹਰਨ ਦੇ ਤੌਰ ਦੇ ਉੱਤੇ ਮੈਂ ਤੁਹਾਨੂੰ ਸਮਝਾਉਣਾ ਚਾਹ ਰਿਹਾ ਕਿ ਮੋਬਾਈਲ ਦੀ ਬੈਟਰੀ ਖਤਮ ਹੋਣ ਤੋਂ ਪਹਿਲਾਂ ਅਸੀਂ ਚਾਰਜਰ ਲੱਭ ਲੈਂਦੇ ਹਾਂ, ਪਰ ਆਪਣੀ ਜ਼ਿੰਦਗੀ ਦੀ ਬੈਟਰੀ ਖਤਮ ਹੋਣ ਤੋਂ ਪਹਿਲਾਂ ਅਸੀਂ ਕੋਈ ਅਜਿਹਾ ਕੰਮ ਨਹੀਂ ਕਰਦੇ ਕਿ ਸਾਡੇ ਆਉਣ ਵਾਲੇ ਜਿਹੜੇ ਬੱਚੇ ਨੇ ਜਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਕਿਸੇ ਤਰੀਕੇ ਨਾਲ ਯਾਦ ਰੱਖਣ।
ਸਾਨੂੰ ਆਪਣੇ ਦਾਦੇ ਪੜਦਾਦੇ ਦਾ ਨਾਂ ਯਾਦ ਹੈ, ਵੱਧ ਤੋਂ ਵੱਧ ਦਾਦੇ ਦੇ ਦਾਦੇ ਦਾ ਨਾਮ ਯਾਦ ਹੈ, ਪਰ ਉਸ ਤੋਂ ਪਹਿਲਾਂ ਦੀਆਂ ਪੀੜ੍ਹੀਆਂ ਦਾ ਕਿਸੇ ਦਾ ਨਾਮ ਯਾਦ ਨਹੀਂ। ਕਾਰਨ ਇਹ ਹੈ ਕਿ ਸਾਡੇ ਵੀ ਬਜ਼ੁਰਗਾਂ ਨੇ ਆਪਣੀ ਜ਼ਿੰਦਗੀ ਦੀ ਬੈਟਰੀ ਖਤਮ ਹੋਣ ਤੋਂ ਪਹਿਲਾਂ ਕੋਈ ਕੰਮ ਨਹੀਂ ਕੀਤਾ। ਉਹ ਸਿਰਫ ਆਮ ਲੋਕਾਂ ਦੇ ਵਾਂਗੂ ਜ਼ਿੰਦਗੀ ਗੁਜ਼ਾਰ ਕੇ ਚਲੇ ਗਏ। ਤੇ ਜਿਨ੍ਹਾਂ ਦੇ ਬਜ਼ੁਰਗਾਂ ਨੇ ਆਪਣੇ ਜੀਵਨ ਦੀ ਬੈਟਰੀ ਖਤਮ ਹੋਣ ਤੋਂ ਪਹਿਲਾਂ ਕੋਈ ਮਾਰਕੇ ਮਾਰੇ, ਉਹਨਾਂ ਦੇ ਬਜ਼ੁਰਗਾਂ ਦੀਆਂ ਯਾਦਾਂ ਅੱਜ ਵੀ ਅਸੀਂ ਕਿਤਾਬਾਂ ਦੇ ਵਿੱਚ ਪੜ੍ਹਦੇ ਹਾਂ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਕੋਈ ਬਹੁਤ ਵੱਡਾ ਮਾਰਕਾ ਮਾਰੋ ਕਿ ਤੁਹਾਡਾ ਨਾਮ ਰਹਿੰਦੀ ਦੁਨੀਆ ਤੱਕ ਲੋਕ ਯਾਦ ਰੱਖਣ, ਪਰ ਘੱਟੋ ਘੱਟ ਅਸੀਂ ਅਜਿਹਾ ਤਾਂ ਕੰਮ ਕਰੀਏ ਕਿ ਸਾਡੇ ਆਪਣੇ ਘਰ ਦੇ ਸਾਨੂੰ ਯਾਦ ਰੱਖਣ। ਕਿਤੇ ਇਹ ਨਾ ਹੋਵੇ ਕਿ ਜਿਸ ਦਿਨ ਅਸੀਂ ਮਰੀਏ ਤੇ ਘਰ ਦੇ ਇਹ ਸੋਚਣ ਕਿ ਚੰਗਾ ਹੋਇਆ ਖਹਿੜਾ ਛੁੱਟਿਆ। ਕਿ ਸਾਡੇ ਅੰਦਰ ਅਜਿਹੀਆਂ ਬੁਰੀਆਂ ਆਦਤਾਂ ਹੋਣ ਕਿ ਉਹ ਬੁਰੀਆਂ ਆਦਤਾਂ ਤੋਂ ਸਾਡੇ ਆਪਣੇ ਪਰਿਵਾਰਕ ਮੈਂਬਰ ਦੁਖੀ ਹੋਏ ਹੋਣ ਅਤੇ ਸਾਡੇ ਮਰਨ ਦੀ ਉਡੀਕ ਕਰ ਰਹੇ ਹੋਣ। ਇਸ ਗੱਲ ਨੂੰ ਵੀ ਜੇਕਰ ਛੱਡ ਦਈਏ ਤਾਂ ਘੱਟੋ ਘੱਟ ਮਰਨ ਤੋਂ ਪਹਿਲਾਂ ਜ਼ਿੰਦਗੀ ਨੂੰ ਜਿਊਣ ਦੇ ਚੰਗੇ ਤਰੀਕੇ ਤਾਂ ਸਿੱਖ ਲਈਏ। ਇਹ ਨਾ ਹੋਵੇ ਕਿ ਜਦੋਂ ਬੈਟਰੀ ਬਿਲਕੁਲ ਖਤਮ ਹੋਣ ਲੱਗੀ ਹੈ ਤੇ ਉਸ ਵੇਲੇ ਅਸੀਂ ਅਫਸੋਸ ਕਰੀਏ ਕਿ ਮੈਂ ਤਾਂ ਆਪਣੀ ਜ਼ਿੰਦਗੀ ਨੂੰ ਮਾਣ ਹੀ ਨਹੀਂ ਸਕਿਆ, ਜਾਂ ਮੇਰੇ ਤਾਂ ਬਹੁਤ ਸਾਰੇ ਸ਼ੌਂਕ ਹੀ ਰਹਿ ਗਏ। ਕੋਸ਼ਿਸ਼ ਕਰੀਏ ਕਿ ਇਹ ਜ਼ਿੰਦਗੀ ਦੀ ਬੈਟਰੀ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਆਪਣੇ ਮਨ ਦੇ ਕੁਝ ਸ਼ੌਂਕ ਪੂਰੇ ਕਰੀਏ, ਇਸ ਸਮਾਜ ਦੇ ਲਈ ਕੁਝ ਚੰਗਾ ਕਰਕੇ ਜਾਈਏ, ਆਪਣੇ ਪਰਿਵਾਰ ਦੇ ਲਈ ਕੁਝ ਚੰਗਾ ਕਰਕੇ ਜਾਈਏ ਤੇ ਆਪਣੇ ਪਰਿਵਾਰ ਦੇ ਆਉਣ ਵਾਲੇ ਮੈਂਬਰਾਂ ਦੇ ਲਈ ਇੱਕ ਚੰਗਾ ਨਾਮ ਛੱਡ ਕੇ ਜਾਈਏ। ਇਹ ਹੈ ਆਪਣੀ ਜ਼ਿੰਦਗੀ ਦੀ ਬੈਟਰੀ ਨੂੰ ਖਤਮ ਹੋਣ ਤੋਂ ਬਚਾਉਣ ਦੇ ਲਈ ਕਰਨ ਵਾਲੇ ਕੰਮ, ਕਿ ਤੁਹਾਡੀ ਯਾਦ ਤੁਹਾਡੇ ਜਾਣ ਤੋਂ ਬਾਅਦ ਬਣੀ ਰਹੇ, ਇਹੀ ਤੁਹਾਡਾ ਚਾਰਜਿੰਗ ਹੈ। ਤੇ ਇਹ ਚਾਰਜਿੰਗ ਬਣਾਈ ਰੱਖਣ ਦੇ ਲਈ ਤੁਹਾਨੂੰ ਹੁਣੇ ਕੰਮ ਕਰਨੇ ਪੈਣਗੇ। ਆਪਣੇ ਜੀਂਦੇ ਜੀ, ਜਦੋਂ ਤੱਕ ਜਿੰਨੀ ਬੈਟਰੀ ਤੁਹਾਡੀ ਬਚੀ ਹੈ, ਉਸ ਬੈਟਰੀ ਦੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਚੰਗੇ ਕੰਮ ਕਰੀਏ।